ਬੰਬੀਹੇ ਦੀ ਕੂਕ ਸੁਣ ਕੇ ਮੈਨੂੰ ਇਹ ਸਮਝ ਆਈ ਕਿ ਬੰਬੀਹਾ ਤੇ ਮੱਛੀ ਪਾਣੀ ਤੋਂ ਹੀ ਸੁੱਖ ਭਾਲਦੇ ਆ, ਕਿਉਂਕਿ ਉਹਨਾਂ ਦਾ ਸੁੱਖ ਪਾਣੀ ਹੈ। ਬੰਬੀਹੇ ਦੀ ਕੂਕ ਸੁਣ ਕੇ ਪਤਾ ਲੱਗਿਆ, ਸਮਝ ਆਈ ਕਿ ਬੰਬੀਹਾ ਤੇ ਮੱਛੀ ਪਾਣੀ ਤੋਂ ਹੀ ਸੁੱਖ ਪ੍ਰਾਪਤ ਕਰਦੇ ਆ ਤੇ ਹਰਨ ਘੰਡੇ ਹੇੜੇ ਦੀ ਧੁਨ ਤੋਂ, ਆਵਾਜ਼ ਤੋਂ, ਸ਼ਬਦ ਤੋਂ ਸੁੱਖ ਲੈਂਦਾ ਹੈ। ਤਾਂ ਫਿਰ ਸੋਚਿਆ ਕਿ ਫਿਰ ਪਤੀ ਪ੍ਰਭੂ ਦੇ ਵਿਛੋੜੇ ਵਿੱਚ ਤੇ ਪ੍ਰਮਾਤਮਾ ਤੋਂ ਵਿਛੜੀ ਹੋ ਕੇ ਮੈਂ ਸੁੱਖ ਦੀ ਆਸ ਕਿਵੇਂ ਕਰ ਸਕਦੀ ਹਾਂ? ਆਖੋ ਸਤਨਾਮ। ਆਪਾਂ ਸੁੱਖ ਭਾਲਦੇ ਹਾਂ ਪ੍ਰਮਾਤਮਾ ਜੀ ਨਾਲੋਂ ਵਿਛੜ ਕੇ। ਰੈਣ ਬੰਬੀਹਾ ਬੋਲਿਓ ਮੇਰੀ ਮਾਈ, ਸਵੰਤੀ ਬੂੰਦ ਦੀ ਤਾਂਘ ਵਿੱਚ ਰਾਤ ਨੂੰ ਬੰਬੀਹਾ ਬੜੇ ਬੈਰਾਗ ਵਿੱਚ ਬੋਲਿਆ। ਉਹਦੀ ਬਿਲਕਣੀ ਸੁਣ ਕੇ ਮੇਰੇ ਅੰਦਰ ਇੱਕ ਧਰੂ ਪਈ ਕਿ ਮਨਾ ਪ੍ਰੀਤ ਤੇ ਇਹਨੂੰ ਕਹਿੰਦੇ ਆ। ਪ੍ਰੇਸਿਉ ਪ੍ਰੀਤ ਨਾ ਉਲਟੈ ਕਬਹੂੰ, ਜੋ ਤੈਂ ਭਾਵੈ ਸਾਈ। ਬੰਬੀਹੇ, ਮੱਛੀ, ਹਰਨ ਆਦਿਕ ਦੀ ਪ੍ਰੀਤ ਆਪੋ ਆਪਣੇ ਪਿਆਰੇ ਵੱਲੋਂ ਕਦੇ ਵੀ ਵਾਪਸ ਨਹੀਂ ਮੁੜਦੀ, ਵਾਪਸ ਨਹੀਂ ਪਰਤਦੀ। ਇੱਕ ਮਨੁੱਖ ਹੀ ਹੈ ਜਿਹਦੀ ਪ੍ਰੀਤ ਪ੍ਰਭੂ ਚਰਨਾਂ ਨਾਲੋਂ ਹਟ ਕੇ ਦੁਨੀਆ ਨਾਲ ਜੁੜ ਜਾਂਦੀ ਹੈ। ਮੈਂ ਅਰਦਾਸ ਕੀਤੀ ਕਿ ਹੇ ਪ੍ਰਮਾਤਮਾ, ਜੋ ਤੈਨੂੰ ਭਾਵੇ ਉਹੀ ਗੱਲ ਹੁੰਦੀ ਹੈ, ਮੈਨੂੰ ਆਪਣੇ ਚਰਨਾਂ ਦੀ ਪ੍ਰੀਤ ਬਖਸ਼। ਪ੍ਰੈਸੋਂ ਪ੍ਰੀਤ ਨਾ ਉਲਟੈ ਕਬਹੂ, ਜੋ ਤੈਂ ਭਾਵੈ ਸਾਈਂ। ਕਿ ਪਸ਼ੂ ਪੰਛੀਆਂ ਦੀ ਪ੍ਰੀਤ ਕਦੇ ਵਾਪਸ ਨਹੀਂ ਮੁੜਦੀ। ਪਸ਼ੂ ਪੰਛੀਆਂ ਦਾ ਪਿਆਰ ਤੇ ਸੱਚਾ ਹੈ, ਪਰ ਮਨੁੱਖ ਦਾ ਪਿਆਰ ਹੀ ਝੂਠਾ ਹੈ। ਏਕ ਨੇਹੀ ਆਸ਼ਕੀ ਦੂਜਾ ਲੱਗਿਆ ਜਾਏ। ਇਹ ਕਾਦੀ ਆਸ਼ਕੀ ਕਿ ਇੱਕ ਨੂੰ ਛੱਡ ਕੇ ਤੂੰ ਦੂਜੇ ਦੇ ਲੜ ਲੱਗਦਾ ਹੈ। ਆਖੋ ਸਤਨਾਮ। ਪਸ਼ੂ ਪੰਛੀਆਂ ਦੀ ਪ੍ਰੀਤ ਸੱਚੀ ਆ, ਪਰ ਮਨੁੱਖ ਦੀ ਪ੍ਰੀਤ, ਮਨੁੱਖ ਦਾ ਪਿਆਰ ਝੂਠਾ ਹੈ। ਨੀਂਦ ਗਈ ਹਉਮੈ ਤਨ ਥਾਕੀ, ਸੱਚ ਮਤ ਹਿਰਦੈ ਸਮਾਈ। ਮੇਰੀ ਬੇਨਤੀ ਸੁਣ ਕੇ ਪ੍ਰਭੂ ਨੇ ਮਿਹਰ ਕੀਤੀ, ਮੇਰੇ ਹਿਰਦੇ ਵਿੱਚੋਂ ਸਦਾ ਥਿਰ ਪ੍ਰੀਤਮ ਪ੍ਰੀਤਮ ਪ੍ਰਭੂ ਦਾ ਨਾਮ ਸਿਮਰਨ ਵਾਲੀ ਮੱਤ ਆ ਟਿਕੀ ਤੇ ਹੁਣ ਮੇਰੀ ਮਾਇਆ ਦੇ ਮੋਹ ਵਾਲੀ ਨੀਂਦ ਮੁੱਕ ਗਈ ਤੇ ਮੇਰੇ ਸਰੀਰ ਵਿੱਚ ਹਉਮੈ ਵੀ ਦੂਰ ਹੋ ਗਈ, ਹਉਮੈ ਵੀ ਨਹੀਂ ਰਹੀ ਤੇ ਮੇਰੀ ਨੀਂਦ ਵੀ ਮੁੱਕ ਗਈ।
ਤੀਸਰੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਭਤੀਜੇ ਨੂੰ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਬੇਟੀ ਬੀਬੀ ਅਮਰੋ ਵਿਆਹੀ ਹੋਈ। ਸਕੀਰੀ ਹੈ ਕੁੜਮਾਂ ਵਾਲੀ। ਵੇਖੋ, ਸੁਣਦੇ ਤੇ ਅਸੀਂ ਵੀ ਆ ਪਿਆਰਿਓ, ਪਰ ਉਹਦੀ ਕਿਰਪਾ ਹੋ ਜੇ ਕਿਤੇ ਕਿ ਬਾਣੀ ਸੁਣ ਕੇ ਉਹਦੇ ਨਾਲ ਪ੍ਰੀਤ ਬਣ ਜਾਏ, ਉਹਦੇ ਨਾਲ ਪ੍ਰੇਮ ਬਣ ਜਾਏ, ਮਨ ਸੇਵਾ ਵਿੱਚ ਲੱਗ ਜਾਏ ਤੇ ਮਨ ਸਿਮਰਨ ਵਿੱਚ ਲੱਗ ਜਾਏ। ਬੀਬੀ ਅਮਰੋ ਬਾਣੀ ਪੜ੍ਹਦੀ ਹੈ ਰੋਜ਼, ਜਪਜੀ ਸਾਹਿਬ, ਸ੍ਰੀ ਸੁਖਮਨੀ ਸਾਹਿਬ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਸ਼ਬਦ। ਇੱਕ ਦਿਨ ਦੁੱਧ ਰਿੜਕ ਰਹੀ ਹੈ ਬੀਬੀ ਅਮਰੋ ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੂਰ ਖੜੇ ਆ ਤੇ ਦੁੱਧ ਰਿੜਕਣ ਦੇ ਨਾਲ ਨਾਲ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਪੜ੍ਹਦੀ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਬੀਬੀ ਅਮਰੋ ਦੇ ਮੁਖ ਵਿੱਚੋਂ ਸੁਣਿਆ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੁੱਛਿਆ, ਬੇਟਾ ਇਹ ਤੁਸੀਂ ਕੀ ਪੜ੍ਹ ਰਹੇ ਹੋ? ਮਨ ਨੂੰ ਸ਼ਾਂਤੀ ਬੜੀ ਮਿਲਦੀ ਹੈ, ਮਨ ਨੂੰ ਧਰਵਾਸ ਬੜਾ ਮਿਲਦਾ ਹੈ, ਤੁਸੀਂ ਕੀ ਪੜ੍ਹ ਰਹੇ ਹੋ? ਤੇ ਬੀਬੀ ਅਮਰੋ ਕਹਿਣ ਲੱਗੀ, ਪਿਤਾ ਜੀ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਬਦ ਹੈ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਿੱਥੇ ਰਹਿੰਦੇ ਆ? ਇਹ ਨਹੀਂ ਕਿਹਾ ਵੀ ਅੱਜ ਉਸ ਗੱਦੀ ਤੇ ਮੇਰੇ ਪਿਤਾ ਜੀ ਗੁਰੂ ਅੰਗਦ ਦੇਵ ਜੀ। ਕਹਿੰਦੇ ਉਹ ਮੇਰੇ ਪਿਤਾ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਹਿਰਦੇ ਵਿੱਚ ਵਸਦੇ ਆ। ਆਖੋ ਸਤਨਾਮ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਬੇਟਾ ਮੈਂ ਬੜੀਆਂ ਥਾਵਾਂ ਤੇ ਭਟਕਿਆ, ਮੈਂ ਬੜੀਆਂ ਥਾਵਾਂ ਤੇ ਗਿਆ, ਪਰ ਮੈਨੂੰ ਅਜੇ ਗੁਰੂ ਨਹੀਂ ਮਿਲਿਆ। ਤੇ ਹੋ ਸਕੇ ਤੇ ਮੈਨੂੰ ਗੁਰੂ ਨਾਨਕ ਦੀ ਜੋਤ, ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਵਾਓ। ਤੇ ਬੀਬੀ ਅਮਰੋ ਕਹਿਣ ਲੱਗੀ, ਕੋਈ ਗੱਲ ਨਹੀਂ ਬਜ਼ੁਰਗੋ, ਪਿਤਾ ਜੀ ਤੁਸੀਂ ਮੇਰੇ ਨਾਲ ਚੱਲੋ। ਤੇ ਬੀਬੀ ਅਮਰੋ ਖਡੂਰ ਸਾਹਿਬ ਲੈ ਕੇ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਗਏ। ਤੇ ਜਦੋਂ ਬੀਬੀ ਅਮਰੋ ਜੀ ਪਹੁੰਚੇ ਆਪਣੇ ਪਿਤਾ ਗੁਰੂ ਅੰਗਦ ਦੇਵ ਮਹਾਰਾਜ ਜੀ ਕੋਲ ਤੇ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਬੇਟਾ ਅਚਾਨਕ ਬਿਨਾਂ ਦੱਸੇ ਕਿਵੇਂ ਆਉਣਾ ਹੋਇਆ, ਇਕੱਲੇ ਆਏ ਹੋ? ਨਹੀਂ ਪਿਤਾ ਜੀ, ਮੇਰੇ ਨਾਲ ਸਾਡੇ ਬਜ਼ੁਰਗ, ਇਸ਼ਾਰਾ ਗੁਰੂ ਅਮਰਦਾਸ ਮਹਾਰਾਜ ਵੱਲ ਸੀ, ਉਹ ਵੀ ਆਏ ਨੇ ਨਾਲ। ਤੇ ਜਦੋਂ ਪਤਾ ਲੱਗਿਆ, ਕਿਉਂਕਿ ਰਿਸ਼ਤੇਦਾਰੀ ਵੀ ਸੀ ਤੇ ਉਮਰ ਕਰਕੇ ਵੀ ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਵੱਡੇ ਸਨ, ਕਹਿੰਦੇ ਇੱਕਦਮ ਉੱਠ ਕੇ ਗਏ ਬਾਹਰ ਨੂੰ। ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਐਦਾਂ ਚਿੱਟੀ ਚਾਦਰ ਉੱਪਰ ਲੈਤੀ ਹੋਈ ਆ ਤੇ ਜਦੋਂ ਮਿਲਣੀ ਕਰਨ ਗਏ, ਬਾਹਾਂ ਕੱਢੀਆਂ ਮਿਲਣ ਲੱਗੇ ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਚਰਨਾਂ ਤੇ ਢਹਿ ਪਏ। ਆਖਣ ਲੱਗੇ, ਮਹਾਰਾਜ ਅੱਜ ਮੈਂ ਦੁਨਿਆਵੀ ਰਿਸ਼ਤਾ ਲੈ ਕੇ ਨਹੀਂ ਆਇਆ, ਅੱਜ ਮੈਂ ਕੁੜਮਾਂ ਵਾਲੀ ਸ਼ਕੀਰੀ ਕਰਕੇ ਨਹੀਂ ਆਇਆ, ਅੱਜ ਤੇ ਮੈਂ ਸਿੱਖੀ ਦੀ ਦਾਤ ਲੈਣ ਵਾਸਤੇ ਆਇਆ। ਆਖੋ ਸਤਨਾਮ। ਤੇ ਆਪਾਂ ਨੀਵਾਂ ਨਹੀਂ ਹੋਣਾ ਚਾਹੁੰਦੇ ਪਿਆਰੇ। ਆਪਾਂ ਕਹਿੰਦੇ ਆ ਮੈਂ ਕਿਉਂ ਨੀਵਾਂ ਹੋਵਾਂ, ਉਹ ਕਹਿੰਦਾ ਮੈਂ ਕਿਉਂ ਨੀਵਾਂ ਹੋਵਾਂ। ਥੋੜ੍ਹੀ ਜਿਹੀ ਨਿਮਰਤਾ ਨਾ ਰੱਖਣ ਕਰਕੇ ਅਸੀਂ ਰਿਸ਼ਤੇ ਵੀ ਤੋੜ ਬੈਠੇ ਹਾਂ। ਥੋੜੀ ਜਿਹੀ ਨਿਮਰਤਾ ਵਰਤ ਲਏ ਮਨੁੱਖ ਕਈ ਵਾਰੀ ਰਿਸ਼ਤੇ ਜੁੜ ਜਾਂਦੇ ਆ। ਥੋੜੀ ਜਿਹੀ ਨਿਮਰਤਾ ਕਰਕੇ ਬੰਦਾ ਸਹਿਨ ਸ਼ਕਤੀ ਹੋਵੇ ਤੇ ਸ਼ਬਦ ਝੱਲ ਲਏ ਤੇ ਰਿਸ਼ਤਾ ਜੁੜਿਆ ਰਹਿ ਜਾਂਦਾ, ਨਹੀਂ ਤੇ ਰਿਸ਼ਤੇ ਟੁੱਟ ਜਾਂਦੇ ਆ। ਚਰਨਾਂ ਤੇ ਢਹਿ ਪਏ, ਮੈਂ ਦੁਨੀਆ ਦੇ ਰਿਸ਼ਤੇ ਪਿੱਛੇ ਛੱਡ ਕੇ ਮੈਂ ਤੇ ਸਿੱਖੀ ਲੈਣ ਵਾਸਤੇ ਆਇਆ। ਐਸਾ ਬਹਾਨਾ ਬਣਿਆ ਬੀਬੀ ਅਮਰੋ ਦੇ ਜਰੀਏ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜੇ। ਤੁਹਾਡੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਨੀ ਹੈ। ਸਭ ਤੋਂ ਗਾਖੜੀ ਸੇਵਾ ਮੈਨੂੰ ਦੱਸੋ, ਸਭ ਤੋਂ ਔਖੀ ਸੇਵਾ ਹੋਵੇ ਭਾਵੇਂ, ਤੇ ਫਿਰ ਸੇਵਾ ਕਿਹੜੀ ਲਈ? ਬਾਰਾਂ ਸਾਲ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰਹਿ ਕੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੇਵਾ ਕੀਤੀ। ਸੇਵਾ ਵੀ ਕਿਹੜੀ ਕੀਤੀ? ਗਾਗਰ ਢੋਣ ਦੀ ਸੇਵਾ। ਗੰਗਾ ਦਰਿਆ ਤੋਂ ਗਾਗਰ ਭਰ ਕੇ ਲੈ ਕੇ ਆਉਣੀ ਤੇ ਗੁਰੂ ਸਾਹਿਬ ਜੀ ਦਾ ਇਸ਼ਨਾਨ ਕਰਵਾਉਣਾ ਤੇ ਬਸਤਰ ਧੋਣੇ।
ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਦਰ ਤੇ ਸੇਵਾ ਕਰਦੇ ਹਾਂ। ਆ ਬੀਬੀਆਂ ਵਸਤਰ ਲੈ ਜਾਂਦੀਆਂ, ਰਮਾਲਾ ਸਾਹਿਬ ਲੈ ਜਾਂਦੀਆਂ ਤੇ ਸੇਵਾ ਕਰਦੀਆਂ ਨੇ। ਕਈ ਵੀਰ ਸੇਵਾ ਕਰਦੇ ਆ ਗੁਰੂ ਘਰ ਵਿੱਚ ਆ ਕੇ, ਪਿਆਰ ਵਾਲੇ ਸੇਵਾ ਕਰਦੇ ਆ। ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨੀ ਤੇ ਦਸਾਂ ਗੁਰੂਆਂ ਦੀ ਸੇਵਾ ਕਰਨੀ ਹੈ। ਆਖੋ ਸਤਨਾਮ। ਤੇ ਪਿਆਰਿਓ, ਉਹ ਭਾਵਨਾ ਲੈ ਕੇ ਆਈਏ ਕਿ ਸਾਡੇ ਦਰਬਾਰ ਸਾਹਿਬ ਵਿੱਚ ਅੱਜ ਗੁਰੂ ਸਾਹਿਬ ਜੀ ਬਿਰਾਜਮਾਨ ਬੈਠੇ ਆ। ਜਦੋਂ ਮਨ ਕਰੇ ਉਦੋਂ ਆਇਆ ਕਰੋ ਗੁਰੂ ਚਰਨਾਂ ਵਿੱਚ, ਆ ਕੇ ਬੈਠਣਾ, ਆ ਕੇ ਸਮਾਧੀ ਲਾਉਣੀ, ਆ ਕੇ ਸਿਮਰਨ ਕਰਨਾ, ਆ ਕੇ ਸੇਵਾ ਕਰਨੀ। ਬਾਰਾਂ ਸਾਲ ਕਹਿਣਾ ਬੜਾ ਸੌਖਾ ਹੈ। ਆਪਾਂ ਕਹਿ ਦਿੰਦੇ ਆ ਕਿ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਰਾਂ ਸਾਲ ਸੇਵਾ ਕੀਤੀ। ਬਾਰਾਂ ਸਾਲਾਂ ਦੇ ਵਿੱਚ ਪਤਾ ਨਹੀਂ ਕਿੰਨੀਆਂ ਧੁੱਪਾਂ ਪਈਆਂ ਹੋਣਗੀਆਂ, ਪਤਾ ਨਹੀਂ ਕਿੰਨੀਆਂ ਹਨੇਰੀਆਂ ਝੁੱਲੀਆਂ ਹੋਣਗੀਆਂ, ਪਤਾ ਨਹੀਂ ਕਿੰਨੇ ਝੱਖੜ ਆਏ ਹੋਣਗੇ, ਪਤਾ ਨਹੀਂ ਕਿੰਨੇ ਲੋਕਾਂ ਦੇ ਬੋਲ ਕਬੋਲ ਸਹੇ ਹੋਣਗੇ। ਆਪਾਂ ਤੇ ਮੋਟਾ ਜਿਹਾ ਅੰਦਾਜ਼ਾ ਲਾ ਲੈਂਦੇ ਆ ਨਾ ਕਿ ਪੁੱਤ ਪੋਤਰੇ ਸਾਂਭਦੇ ਨਹੀਂ, ਪ੍ਰਸ਼ਾਦਾ ਨਹੀਂ ਮਿਲਦਾ ਹੋਣਾ, ਤੇ ਅੱਜ ਕੁੜਮਾਂ ਦੇ ਦਰ ਤੇ ਠੋਕਰਾਂ ਖਾਂਦਾ ਫਿਰਦਾ ਰੋਟੀ ਖਾਣ ਦਾ ਮਾਰਾ। ਸੰਤ ਗਿਆਨੀ ਮਸ਼ਕੀਨ ਸਿੰਘ ਜੀ ਕਹਿੰਦੇ ਹੁੰਦੇ ਆ ਕਿ ਦੋ ਪ੍ਰਕਾਰ ਦੇ ਲੋਕਾਂ ਨੂੰ ਦੁਨੀਆ ਕਮਲੇ ਸਮਝਦੀ ਹੈ। ਇੱਕ ਤੇ ਦਿਮਾਗ ਕੰਮ ਨਾ ਕਰਦਾ ਹੋਵੇ ਤੇ ਕੋਈ ਭੋਲਾ ਹੋਵੇ, ਮਾਨਸਿਕ ਤੌਰ ਤੇ ਆਪਣਾ ਮੈਂਟਲੀ ਅਪਸੈਟ ਕਹਿ ਦਿੰਦੇ ਆ ਲੋਕ, ਉਹਨਾਂ ਨੂੰ ਕਮਲੇ ਕਹਿੰਦੇ ਆ। ਤੇ ਦੂਸਰਾ ਭਜਨ ਬੰਦਗੀ ਨਾਲ ਜੋ ਜੁੜਿਆ ਹੋਵੇ, ਦਿਨ ਰਾਤ ਸੇਵਾ ਕਰਦਾ ਹੋਵੇ, ਦੁਨੀਆ ਦੇ ਸਿਰ ਤੋਂ ਗੱਲ ਪਰੇ ਚਲੀ ਜਾਂਦੀ ਹੈ, ਕਹਿੰਦੇ ਇਹ ਵੀ ਕਮਲਾ ਹੈ। ਆਖੋ ਸਤਨਾਮ। ਦੁਨੀਆ ਉਹਨਾਂ ਨੂੰ ਵੀ ਕਮਲੇ ਕਹਿੰਦੀ ਹੈ। ਬੜੇ ਕਹਿੰਦੇ ਸੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ, ਪਰ ਲਿਵ ਗੁਰੂ ਦੇ ਚਰਨਾਂ ਨਾਲ ਜੁੜੀ ਹੋਈ ਸੀ, ਐਸੀ ਲਿਵ ਜੁੜੀ ਸੀ ਕੋਈ ਤੋੜ ਨਹੀਂ ਸਕਦਾ ਸੀ, ਭਾਵੇਂ ਜੋ ਮਰਜ਼ੀ ਕਹਿੰਦਾ ਸੀ ਕੋਈ। ਸੰਤ ਨਾ ਛੱਡੈ ਸੰਤਈ ਕੋਟਕ ਮਿਲੈ ਅਸੰਤ। ਉਹ ਆਪਣੀ ਕਦੇ ਬੰਦਗੀ ਨਹੀਂ ਛੱਡਦੇ। ਬਾਰਾਂ ਸਾਲ ਸੇਵਾ ਕਰਦੇ ਆ, ਝੱਖੜ ਹੋਵੇ, ਮੀਂਹ ਵਰਦਾ ਹੋਵੇ, ਹਨੇਰੀ ਹੋਵੇ, ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਜਲ ਦੀ ਗਾਗਰ ਭਰ ਕੇ ਲੈ ਕੇ ਆਉਣੀ ਮੋਢੇ ਤੇ ਰੱਖ ਕੇ, ਤੇ ਉਮਰ ਵੀ ਵਡੇਰੀ ਹੈ ਪਰ ਲਿਵ ਲੱਗੀ ਹੋਈ ਹੈ ਗੁਰੂ ਚਰਨਾਂ ਨਾਲ। ਤੇ ਇੱਕ ਦਿਨ ਐਸਾ ਆਇਆ, ਬਾਰਾਂ ਸਾਲ ਬਾਅਦ ਆਏ ਸਾਲ ਸੇਵਾ ਤੋਂ ਖੁਸ਼ ਹੋ ਕੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਇੱਕ ਸਰਪਾਉ ਦਿੰਦੇ ਸੀ।
ਤੇ ਬਾਰਾਂ ਸਾਲਾਂ ਬਾਅਦ ਅੱਜ ਹਨੇਰੀ ਬੜੀ ਚੱਲਦੀ ਹੈ, ਝੱਖੜ ਬੜਾ ਝੁੱਲਦਾ ਹੈ, ਗਾਗਰ ਮੋਢੇ ਤੇ ਰੱਖੀ ਹੋਈ ਹੈ ਤੇ ਹਨੇਰੀ ਖਿੱਚ ਕੇ ਪਰਾਂ ਨੂੰ ਲੈ ਜਾਂਦੀ ਹੈ। ਐਸਾ ਸਬੱਬ ਬਣਿਆ, ਖੇਡ ਵਰਤੀ, ਰਸਤੇ ਵਿੱਚ ਜੁਲਾਹੇ ਦੀ ਖੱਡੀ ਆਈ ਤੇ ਉਹ ਖੱਡੀ ਤੋਂ ਗੁਰਗੱਦੀ ਬਣ ਗਈ। ਆਖੋ ਸਤਨਾਮ। ਲੰਘਣ ਲੱਗੇ ਜਦੋਂ, ਕਿਉਂਕਿ ਪਹਿਲਾਂ ਐਦਾਂ ਹੀ ਹੁੰਦਾ ਵੀ ਕਈ ਵਾਰੀ ਕੰਧਾਂ ਵੀ ਨਹੀਂ ਕੱਢੀਆਂ ਹੁੰਦੀਆਂ ਸੀ, ਐਦਾਂ ਹੀ ਘਰ ਦੇ ਸਾਹਮਣੇ ਉਹ ਟੋਆ ਬਣਾਇਆ ਹੁੰਦਾ, ਕਿੱਲਾ ਗੱਡਿਆ ਹੁੰਦਾ, ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਗਾਗਰ ਲੈ ਕੇ ਤੁਰੇ ਆਉਂਦੇ ਆ, ਭਜਨ ਬੰਦਗੀ ਵਿੱਚ ਮਸਤ ਨੇ, ਤੇ ਆ ਕੇ ਕਿੱਲੇ ਵਿੱਚ ਲੱਗ ਕੇ ਠੁੱਡਾ ਵੱਜਿਆ ਤੇ ਉਹ ਟੋਏ ਵਿੱਚ, ਖੱਡੀ ਵਿੱਚ ਡਿੱਗ ਪਏ। ਤੇ ਜੁਲਾਹੇ ਨੂੰ ਜਾਗ ਆਈ, ਕਹਿਣ ਲੱਗਾ ਕੌਣ ਹੈ ਇਸ ਵੇਲੇ? ਅੱਧੀ ਰਾਤ ਦਾ ਸਮਾਂ ਹੈ, ਲੱਗਦਾ ਕੋਈ ਘਰ ਆ ਵੜਿਆ। ਜੁਲਾਹੇ ਦੇ ਘਰ ਵਾਲੀ ਕਹਿੰਦੀ, ਪਿਆਰਿਓ ਸਿਆਣੇ ਕਹਿੰਦੇ ਆ ਪਹਿਲਾਂ ਤੋਲੋ ਤੇ ਫੇਰ ਬੋਲੋ। ਕਈ ਵਾਰੀ ਥੋੜੇ ਜੇ ਕਹੇ ਹੋਏ ਸਾਡੇ ਮੂੰਹ ਚੋਂ ਇਹੋ ਜਿਹੇ ਬਚਨ, ਉਹਨਾਂ ਦਾ ਲੇਖਾ ਵੱਡਾ ਦੇਣਾ ਪੈ ਜਾਂਦਾ। ਕਈ ਵਾਰੀ ਚੰਗੇ ਕੰਮ ਨੂੰ ਠਿੱਲ ਮਾਰ ਦੇਈਦੀ ਆ। ਕੋਈ ਦਾਨ ਕਰਨਾ ਚਾਹੁੰਦਾ, ਰਹਿਣ ਦੇ, ਇਹਨਾਂ ਨੂੰ ਕੀ ਦਾਨ ਕਰਨਾ, ਇਹ ਤੇ ਠੱਗ ਹੁੰਦੇ ਆ। ਅਗਲੇ ਨੇ ਆਪਦੀ ਜੇਬ ਚੋਂ ਦੇਣਾ ਸੀ, ਤੈਨੂੰ ਕੀ ਫਰਕ ਪੈਣ ਲੱਗਾ ਸੀ? ਆਪਾਂ ਸਤਸੰਗ ਕਰਾ ਲਈਏ ਜੀ, ਕਥਾ ਕੀਰਤਨ ਕਰ ਲਈਏ, ਉਹ ਨਹੀਂ ਨਹੀਂ ਲੇਟ ਹੋ ਜਾਣਗੇ, ਲੋਕ ਭੁੱਖੇ ਮਰ ਜਾਣਗੇ, ਕੀ ਕਰਾਉਣਾ ਕੀਰਤਨ ਕਰਕੇ। ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਕਿੰਨਾ ਕਿਸੇ ਦਾ ਜੀਵਨ ਭੰਗ ਕਰ ਦਿੱਤਾ, ਪਤਾ ਨਹੀਂ ਕਿਹਨੇ ਗੁਰੂ ਨਾਲ ਜੁੜ ਜਾਣਾ ਸੀ। ਤੇ ਜੁਲਾਹੇ ਦੇ ਘਰ ਵਾਲੀ ਕਹਿੰਦੀ ਆ, ਉਹ ਹੋਏਗਾ ਅਮਰੂ ਨਥਾਵਾ, ਕੁੜਮਾਂ ਦੇ ਘਰ ਟੁੱਕ ਖਾਣ ਦਾ ਮਾਰਾ ਤੁਰਿਆ ਫਿਰਦਾ, ਅੱਧੀ ਰਾਤ ਉਹੀ ਹੋਏਗਾ, ਖੱਡੇ 'ਚ ਡਿੱਗ ਪਿਆ ਹੋਣਾ। ਕਬੋਲ ਬੋਲ ਦਿੱਤੇ। ਤੇ ਹੁਣ ਕਮਾਈ ਸੀ ਪਿਆਰਿਓ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਜਿਹਦੀ ਰਸਨਾ ਤੇ ਜਪਜੀ ਸਾਹਿਬ ਦਾ ਵਾਸਾ ਹੋਵੇ, ਤੇ ਸੁਭਾਵਿਕ ਹੀ ਬਚਨ ਲਿਖਣ ਲੱਗੇ, ਝੱਲੀਏ ਮੈਂ ਤੇ ਥਾਂ ਵਾਲਾ ਹਾਂ, ਮੈਨੂੰ ਤਾਂ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਵਿੱਚ ਥਾਂ ਮਿਲ ਗਈ ਆ, ਪਰ ਨਥਾਵੀ ਤੇ ਤੂੰ ਹੋਏਂਗੀ।
ਜਿਹਨੂੰ ਗੁਰੂ ਨਹੀਂ ਮਿਲਿਆ ਉਹ ਨਥਾਵਾ ਹੀ ਹੈ। ਨਥਾਵੀ ਤੇ ਤੂੰ ਹੋਏਂਗੀ। ਜਦੋਂ ਝੱਲੀ ਸ਼ਬਦ ਕਿਹਾ, ਕਹਿੰਦੇ ਨਾਲ ਦੀ ਨਾਲ ਪਾਗਲ ਹੋ ਗਈ ਜੁਲਾਹੇ ਦੇ ਘਰ ਵਾਲੇ। ਜੁਲਾਹਾ ਬਿਲਕਦਾ ਹੈ, ਇਹ ਕੀ ਹੋ ਗਿਆ ਅਚਾਨਕ? ਕਹਿੰਦੇ ਨਾਲ ਹੀ ਨਾ ਗੁਰੂ ਅਮਰਦਾਸ ਮਹਾਰਾਜ ਖੱਡੇ ਵਿੱਚ ਤਾਂ ਜ਼ਰੂਰ ਡਿੱਗੇ, ਪਰ ਕਹਿੰਦੇ ਗਾਗਰ ਇੰਨੀ ਪਕੜ ਨਾਲ, ਇੰਨੇ ਧਿਆਨ ਨਾਲ ਚੁੱਕੀ ਹੋਈ ਸੀ, ਪਰ ਪਾਣੀ ਨਹੀਂ ਡੁੱਲਣ ਦਿੱਤਾ। ਆਖੋ ਸਤਨਾਮ। ਜਲ ਨਹੀਂ ਡੁੱਲਣ ਦਿੱਤਾ ਪਿਆਰੇ। ਮਗਰੀ ਜੁਲਾਹਾ ਚਲਿਆ ਗਿਆ ਖਡੂਰ ਸਾਹਿਬ, ਜਾ ਕੇ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਢਹਿ ਪਿਆ। ਸੱਚੇ ਪਾਤਸ਼ਾਹ ਬਖਸ਼ ਲਓ, ਬਖਸ਼ ਲਓ, ਸਾਥੋਂ ਭੁੱਲ ਹੋ ਗਈ। ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਕੀ ਹੋ ਗਿਆ? ਆ ਤੁਹਾਡਾ ਸੇਵਾਦਾਰ ਇਹ ਗਾਗਰ ਜਲ ਦੀ ਭਰ ਕੇ ਲਈ ਆਉਂਦਾ ਸੀ ਤੇ ਖੱਡੀ ਵਿੱਚ ਡਿੱਗ ਪਿਆ। ਮੇਰੇ ਘਰ ਵਾਲੀ ਨੇ ਕਿਹਾ ਕਿ ਨਥਾਵਾ ਤੂੰ ਤੇ। ਇਹਨਾਂ ਨੇ ਕਹਿ ਤਾ ਝੱਲੀਏ ਮੈਂ ਤੇ ਗੁਰੂ ਵਾਲਾ ਹਾਂ, ਨਥਾਵੀ ਤੇ ਤੂੰ ਹੋਏਂਗੀ, ਇਹ ਪਾਗਲ ਹੋ ਗਈ, ਬਖਸ਼ਿਸ਼ ਕਰੋ। ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਤੇ ਇੰਨੇ ਪ੍ਰਸੰਨ ਹੋਏ ਕਿ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੇਵਾ ਤੋਂ ਕਿ ਤੁਸੀਂ ਸੇਵਾ ਵਿੱਚ ਇੰਨੇ ਬੋਲ ਕਬੋਲ ਸਹਿ ਕੇ ਇੱਥੇ ਰਹਿ ਕੇ ਸੇਵਾ ਕਰ ਰਹੇ ਹੋ, ਤੇ ਅੱਜ ਉਹ ਖੱਡੀ ਵਿੱਚ ਕਿਹੜਾ ਡਿੱਗੇ, ਗੁਰਤਾ ਗੱਦੀ ਤੇ ਪਹੁੰਚ ਗਏ। ਕਹਿੰਦੇ ਅੱਜ ਬਾਰਾਂ ਸਾਲਾਂ ਬਾਅਦ ਫੇਰ ਸਿਰਪਾਉ ਦਿੱਤਾ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਵਰ ਦਿੱਤੇ। ਅੱਜ ਤੋਂ ਅਮਰਦਾਸ ਤੁਸੀਂ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਾਂ ਦੇ ਆਸਰੇ, ਨਿਪਤਿਆਂ ਦੀ ਪਤ, ਨਿਲੱਜਿਆਂ ਦੀ ਲੱਜ। ਅੱਜ ਤੋਂ ਇੰਨੇ ਵਰ ਦਿੱਤੇ, ਬਾਰਾਂ ਵਰ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਦਿੱਤੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਦੁਨੀਆ ਦੀ ਵਡਿਆਈ ਮੁੱਕ ਸਕਦੀ ਆ, ਪਰ ਗੁਰੂ ਅਮਰਦਾਸ ਮਹਾਰਾਜ ਦੀ ਵਡਿਆਈ ਨਹੀਂ ਮੁੱਕ ਸਕਦੀ। ਆਖੋ ਸਤਨਾਮ। ਜਿਹੜਾ ਭਾਵਨਾ ਨਾਲ ਯਾਦ ਕਰਦਾ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ, ਤੇ ਬੜੀਆਂ ਬਖਸ਼ਿਸ਼ਾਂ ਹੁੰਦੀਆਂ ਨੇ। ਅੱਜ ਖੱਡੀ ਤੋਂ ਗੁਰਤਾ ਗੱਦੀ ਮਿਲ ਗਈ ਪਿਆਰਿਓ, ਗੁਰਤਾ ਗੱਦੀ ਤੇ ਬੈਠ ਗਏ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਮਿਸ਼ਨ ਗੁਰਤਾ ਗੱਦੀ, ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਬਣੇ। ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਬਾਅਦ ਕਾਹਦੇ ਨਾਲ ਜੀ? ਸੇਵਾ ਨਾਲ, ਸਿਮਰਨ ਨਾਲ, ਬੰਦਗੀ ਨਾਲ। ਇਸ ਕਰਕੇ ਇਹ ਉਹਦੀਆਂ ਬਖਸ਼ਿਸ਼ਾਂ ਨੇ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਉਹੀ ਗੁਰੂ ਅਮਰਦਾਸ ਮਹਾਰਾਜ ਸਿੱਖਾ ਤੈਨੂੰ ਰੋਜ਼ ਆਵਾਜ਼ ਮਾਰਦੇ ਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ।
ਆਪਾਂ ਸ਼ਬਦ ਪੜ੍ਹ ਰਹੇ ਸੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਨੀਂਦ ਗਈ ਹਉਮੈ ਤਨ ਥਾਕੀ, ਸੱਚ ਮਤ ਹਿਰਦੈ ਸਮਾਈ। ਹੇ ਸਤਿਗੁਰੂ ਜੀ, ਮੇਰੀ ਬੇਨਤੀ ਸੁਣ ਕੇ ਪ੍ਰਭੂ ਨੇ ਮਿਹਰ ਕੀਤੀ ਕਿ ਮੇਰੇ ਹਿਰਦੇ ਵਿੱਚ ਸਦਾ ਥਿਰ ਪ੍ਰੀਤਮ ਦਾ ਨਾਮ ਸਿਮਰਨ ਵਾਲੀ ਮੱਤ ਆ ਗਈ। ਹੁਣ ਮੇਰੀ ਮਾਇਆ ਦੇ ਮੋਹ ਵਾਲੀ ਨੀਂਦ ਸੀ ਜਿਹੜੀ ਉੱਡ ਗਈ ਤੇ ਮੇਰੇ ਸਰੀਰ ਵਿੱਚ ਹਉਮੈ ਵੀ ਨਹੀਂ ਰਹੀ, ਹਉਮੈ ਦੀ ਕੰਧ ਵੀ ਮੇਰੇ ਸਰੀਰ ਵਿੱਚੋਂ ਦੂਰ ਹੋ ਗਈ। ਰੂਖੀ ਬਿਰਖੀ ਊਡੋ ਭੂਖਾ, ਪੀਵਾ ਨਾਮ ਸੁਭਾਈ। ਬੰਬੀਹੇ ਦੀ ਬਿਲਕਣੀ ਵਿੱਚੋਂ ਮੈਨੂੰ ਜਾਪਿਆ ਕਿ ਉਹ ਇਉਂ ਤਰਲੇ ਲੈ ਰਿਹਾ ਹੈ, ਮੈਂ ਰੁੱਖਾਂ ਬਿਰਖਾਂ ਤੇ ਉੱਡ ਉੱਡ ਕੇ ਜਾਂਦਾ ਹਾਂ, ਪਰ ਸਵੰਤੀ ਬੂੰਦ ਤੋਂ ਬਿਨਾਂ ਭੁੱਖਾ ਪਿਆਸਾ ਹੀ ਹਾਂ। ਬੰਬੀਹੇ ਦੀ ਬਿਲਕਣੀ ਤੋਂ ਪ੍ਰੇਰਿਤ ਹੋ ਕੇ ਮੈਂ ਬੜੇ ਪਿਆਰ ਨਾਲ ਪਰਮਾਤਮਾ ਪਤੀ ਦਾ ਨਾਮ ਅੰਮ੍ਰਿਤ ਪੀਤਾ ਕਿ ਮਨਾ, ਜਿਵੇਂ ਪਪੀਹਾ ਤੜਫਦਾ ਸਵੰਤੀ ਬੂੰਦ ਲਈ, ਤੈਨੂੰ ਵੀ ਅੰਮ੍ਰਿਤ ਦੀ ਬੂੰਦ ਲਈ ਕਿਤੇ ਐਦਾਂ ਬਿਲਕਣੀ ਲੱਗ ਜਾਏ। ਆਖੋ ਸਤਨਾਮ। ਲੋਚਨ ਤਾਰ ਲਲਤਾ ਬਿਲ ਲਾਤੀ, ਦਰਸ਼ਨ ਪਿਆਸ ਰਜਾਈ। ਰਜਾ ਦੇ ਮਾਲਕ ਪ੍ਰਭੂ ਪਰਮਾਤਮਾ ਦੇ ਦੀਦਾਰ ਦੀ ਮੇਰੇ ਅੰਦਰ ਬੜੀ ਤਾਂਘ ਹੈ। ਮੈਂ ਮੇਰੀ ਰਸਨਾ, ਮੇਰੀ ਜੀਵ ਉਹਦੇ ਦਰਸ਼ਨ ਲਈ ਤਰਲੇ ਲੈ ਰਹੀ ਹੈ। ਉਡੀਕ ਵਿੱਚ ਮੇਰੀਆਂ ਅੱਖਾਂ ਦੀ ਟਿਕ ਟਿਕੀ ਲੱਗੀ ਹੋਈ ਹੈ ਕਿ ਮੈਨੂੰ ਮੇਰੇ ਪ੍ਰੀਤਮ ਦੇ ਦਰਸ਼ਨ ਹੋ ਜਾਣ। ਪ੍ਰਿਆ ਬਿਨ ਸਿੰਗਾਰ ਕਰੀ ਤੇ ਤਾ ਤਨ ਤਾਪੈ, ਕਾਪਰ ਅੰਗ ਨਾ ਸੁਹਾਈ। ਹੁਣ ਮੈਂ ਮਹਿਸੂਸ ਕਰਦੀ ਹਾਂ ਕਿ ਪਿਆਰੇ ਪਤੀ ਤੋਂ ਬਿਨਾਂ ਜਿਤਨਾ ਵੀ ਸ਼ਿੰਗਾਰ ਕਰਦੀ ਹਾਂ, ਉਤਨਾ ਹੀ ਵਧੀਕ ਮੇਰਾ ਸਰੀਰ ਸੁਖੀ ਹੋਣ ਦੀ ਥਾਂ ਤਪਦਾ ਹੈ ਤੇ ਚੰਗੇ ਤੋਂ ਚੰਗਾ ਕੱਪੜਾ ਮੈਨੂੰ ਆਪਣੇ ਸਰੀਰ ਉੱਤੇ ਸੁਖਾਂਦਾ ਨਹੀਂ, ਮੈਨੂੰ ਸੋਹਣਾ ਨਹੀਂ ਲੱਗਦਾ। ਗੁਰੂ ਦੀ ਪ੍ਰੀਤ ਤੋਂ ਬਿਨਾਂ ਕਾਹਦਾ ਘਰ ਸੋਹਣਾ ਲੱਗੇ, ਗੁਰੂ ਦੀ ਪ੍ਰੀਤ ਤੋਂ ਬਿਨਾਂ ਕਾਹਦਾ ਸਰੀਰ ਸੋਹਣਾ ਲੱਗੇ, ਗੁਰੂ ਦੀ ਪ੍ਰੀਤ ਤੋਂ ਬਿਨਾਂ ਕਾਹਦੇ ਕੱਪੜੇ ਸੋਹਣੇ ਲੱਗਣ। ਪਿਆਰਿਓ, ਜੋ ਦੀ ਪ੍ਰੀਤ ਹੈ ਤੇ ਸਭ ਕੁਝ ਚੰਗਾ ਹੈ। ਆਪਣੇ ਪਿਆਰੇ ਬਿਨ ਇੱਕ ਖਿਨ ਰਹਿ ਨਾ ਸਕੋ, ਬਿਨ ਮਿਲੇ ਨੀਂਦ ਨਾ ਪਾਈ। ਆਪਣੇ ਪਿਆਰੇ ਪਰਮਾਤਮਾ ਤੋਂ ਬਿਨਾਂ ਮੈਂ ਇੱਕ ਪਲ ਭਰ ਵੀ ਸ਼ਾਂਤ ਚਿੱਤ ਨਹੀਂ ਰਹਿ ਸਕਦੀ। ਪ੍ਰਭੂ ਪਤੀ ਨੂੰ ਮਿਲਣ ਤੋਂ ਬਿਨਾਂ ਮੈਨੂੰ ਨੀਂਦ ਨਹੀਂ ਪੈਂਦੀ, ਮੈਨੂੰ ਸ਼ਾਂਤੀ ਨਹੀਂ ਆਉਂਦੀ। ਪਿਰਨ ਜੀਕ ਨਾ ਬੂਝੈ ਬਪੜੀ, ਸਤਿਗੁਰ ਦੀਆ ਦਿਖਾਈ। ਇਸ ਤਰ੍ਹਾਂ ਪ੍ਰਭੂ ਪਤੀ ਤੋਂ ਬਿਨਾਂ ਹਰੇਕ ਜੀਵ ਇਸਤਰੀ ਦਿਓ ਪਰਮਾਤਮਾ ਨੇੜੇ ਵਸਦਾ ਹੈ, ਪਰ ਭਾਗਹੀਣ ਨੂੰ ਇਹ ਸਮਝ ਨਹੀਂ ਆਉਂਦੀ। ਸੁਭਾਗਣ ਨੂੰ ਉਹਦੇ ਅੰਦਰ ਹੀ ਪਰਮਾਤਮਾ ਵਿਖਾ ਦਿੱਤਾ। ਪਿਰ ਨਜੀਕ ਨਾ ਬੂਝੈ ਬਪੜੀ, ਉਹ ਅੰਦਰ ਵਸਦਾ ਪਰ ਦਿਸਦਾ ਨਹੀਂ, ਸਤਿਗੁਰ ਦੀਆ ਦਿਖਾਈ। ਸਹਿਜ ਮਿਲਿਆ ਤਬ ਹੀ ਸੁਖ ਪਾਇਆ, ਤ੍ਰਿਸ਼ਨਾ ਸ਼ਬਦ ਬੁਝਾਈ। ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ, ਗੁਰੂ ਦੀ ਕਿਰਪਾ ਨਾਲ ਜਿਹੜੀ ਜੀਵ ਇਸਤਰੀ ਆਤਮਿਕ ਡੋਲਤਾ ਵਿੱਚ ਟਿਕ ਗਈ, ਉਹਨੂੰ ਪ੍ਰਭੂ ਪਤੀ ਮਿਲ ਜਾਂਦਾ ਹੈ, ਉਹਦੇ ਦੀਦਾਰ ਹੋਇਆ ਉਹਨੂੰ ਉਸ ਵੇਲੇ ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ ਹੈ ਤੇ ਗੁਰੂ ਦੇ ਸ਼ਬਦ ਨੇ ਉਹਦੀ ਤ੍ਰਿਸ਼ਨਾ ਦੀ ਅੱਗ ਸੀ ਜਿਹੜੀ ਉਹ ਸਾੜ ਦਿੱਤੀ ਹੈ। ਕਹੋ ਨਾਨਕ ਤੁਝ ਤੇ ਮਨ ਮਾਨਿਆ, ਕੀਮਤ ਕਹਿਣ ਨਾ ਜਾਈ। ਪ੍ਰਭੂ ਚਰਨਾਂ ਵਿੱਚ ਅਰਦਾਸ ਕਰ, ਇਹ ਆਖਿਆ ਕਰ, ਹੇ ਪ੍ਰਮਾਤਮਾ, ਤੇਰੀ ਮਿਹਰ ਨਾਲ ਮੇਰਾ ਮਨ ਤੇਰੀ ਯਾਦ ਵਿੱਚ ਵੱਜਿਆ ਰਵੇ, ਗਿੱਝ ਜਾਏ ਤੇ ਮੇਰੇ ਅੰਦਰ ਅਜਿਹਾ ਆਤਮਿਕ ਆਨੰਦ ਬਣ ਜਾਏ ਜਿਸ ਦਾ ਕਦੇ ਵੀ ਮੁੱਲ ਨਹੀਂ ਪਾਇਆ ਜਾ ਸਕਦਾ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।